ਵੈਸ਼ ਦਾ ਕੰਮ ਕੀ ਹੈ ਕੀਮਤ ਮਿਲਣੀ ਚਾਹੀਦੀ ਹੈ ਮੁੱਲ ਮਿਲਣਾ ਚਾਹੀਦਾ ਹੈ ਵੇਚਣਾ ਵੇਚਣਾ ਮੁੱਲ ਮਿਲਣਾ ਚਾਹੀਦਾ ਇਹ ਛੋਟੀਆਂ ਮੋਟੀਆਂ ਦੁਕਾਨਾਂ ਘੜ ਕੇ ਸਟੋਰ ਚਲਾ ਕੇ ਆਪਣੇ ਕਿਰਤ ਕਰਨ ਵਾਲੇ ਇਹਨਾਂ ਨੂੰ ਭੁੱਲ ਕੇ ਕਿਧਰੇ ਵੈਸ਼ ਨਾ ਕਹਿ ਦੇਣਾ ਫਿਰ ਕਿਸ ਨੂੰ ਕਹਿੰਦੇ ਨੇ ਵੈਸ਼ ਚੰਗਾ ਚੌਖਾ ਮੁੱਲ ਮਿਲਣਾ ਚਾਹੀਦਾ ਹੈ ਇੱਜ਼ਤ ਵੀ ਵੇਚ ਸਕਦੇ ਆ ਕੀ ਹੁੰਦੀ ਹੈ ਇੱਜ਼ਤ ਚੰਗੀ ਚੌਖੇ ਕੀਮਤ ਮਿਲਣੀ ਚਾਹੀਦੀ ਹੈ ਆਪਣੇ ਅਣਖ ਵੀ ਵੇਚ ਸਕਦੇ ਆ ਕੌਮ ਵੀ ਵੇਚ ਸਕਦੇ ਆ ਕੀ ਹੁੰਦੀ ਹੈ ਕੌਮ ਆਪਣਾ ਦੇਸ਼ ਵੀ ਵੇਚ ਸਕਦੇ ਆ ਧਰਮ ਵੇਚ ਸਕਦੇ ਆ ਈਮਾਨ ਵੇਚ ਸਕਦੇ ਆ ਕੀ ਹੁੰਦਾ ਹੈ ਧਰਮ ਆਪਣੀ ਰਹਿਤ ਵੈਤ ਵੇਚ ਸਕਦੇ ਆ دھرم بیج سکتے ہیں ایمان بیج سکتے ہیں کلا بیج سکتے ہیں بکتی پئی ہے کلا کیرتن بکتا پہ کتھا بکتی پئی ہے پاٹ بکتا پہ سیوا بکتی پئی ہے یہ بھی میرز کر کرتے کوئی شتری کرتن نہیں کر رہے کوئی شتری کتھا بھی نہیں کر رہے ہے براہمن کتھا نہیں کر رہے شودر کتا نہیں کر رہے ویش کر رہے بیچنے بول ملنا چاہیے پھر تن بیچنا ہے پیٹا نہیں بیچنا ہے قیمت مول میں ا قدرے دو شبت जयपुर گئے بیٹھا 25 30 ہزار دے کٹ سنگتاں دا 10 15 نومبر جتھے دو تین جتھے داس دے نال گئے سن ਪੰਜ ਸਤ ਕਥਾ ਵਾਚਕ ਮੈਂ ਐ ਪੰਕਤੀਆਂ ਸੁਤੇ ਛਿਲ ਕੋਈ ਡੇਢ ਘੰਟਾ ਇਸ ਤੇ ਬੋਲੇ ਕੁਝ ਜਥੇ ਮੇਰੇ ਦੁਆਲੇ ਹੋ ਗਏ ਤੁਸੀਂ ਸਾਡੀ ਬੜੀ ਬਦਨਾਮੀ ਕੀਤੀ ਮੈਂ ਕਿ ਫਿਰ ਜ਼ਰਾ ਕਬੂਲ ਕਰ ਲਓ ਤੁਸੀਂ ਵੈਸ਼ ਹੋ ਤੇ ਜੇ ਤੁਸੀਂ ਵੈਸ਼ ਨਹੀਂ ਤਾਂ ਤੁਹਾਡੀ ਕਾਦੀ ਬਦਨਾਮੀ ਹੈ ਕਿਹੜੀ ਗਲਤੀ ਬਦਨਾਮੀ ਨਾਮ ਵਰ ਜਥੇ ਸੰ ਬੜਾ ਉਥੇ ਤਣਾਉ ਖੜਾ ਹੋ ਗਏ ਮੈਂ ਕਹ ਅਗਰ ਤੁਸੀਂ ਕਬੂਲ ਦੇਓ ਕਿ ਤੁਸੀਂ ਵੈਸ਼ ਹੋ ਪਰ ਤੇ ਮੈਂ ਠੀਕ ਆਖੇ ਤੇ ਤੁਸੀਂ ਜੇ ਵੈਸ਼ ਨਹੀਂ ਹੋ ਤੇ ਮੈਂ ਆਖੇ ਤੇ ਤੁਸੀਂ ਬੁਰਾ ਕਿਉਂ ਮੰਨਦੇ ਓਕੇ ਕੰ ਹੋ ਰਿਹਾ ਗੁਰ ਨਾਨਕ ਕਹਿ ਰਹੇ ਨ ਮੈਂ ਤੇ ਪੜ ਕੇ ਸੁਣਾਇਆ ਸ੍ਰੇਸ਼ਟ ਸਭ ਇੱਕ ਵਰਨ ਹੋਈ ਧਰਮ ਕੇ ਗਤਰੇ ਕਲਾ ਵੇਚਣੀ ਹੈ ਗਿਆਨ ਵੇਚਣਾ ਹੈ ਕਥਾ ਵੇਚਣੀ ਹੈ ਕੀਰਤਨ ਵੇਚਣਾ ਹੈ ਪਾਠ ਵੇਚਣਾ ਹੈ ਗੁਰਦੁਆਰੇ ਸੇਵਾ ਕਰ ਰਹੇ ਆ ਵੇਚਣੀ ਹੈ ਇਹਦੇ ਬਦਲੇ ਕੁਝ ਚਾਹੀਦਾ ਹੈ ਅਵੇਂ ਨਹੀਂ ਸੇਵਾ ਕਰ ਰਹੇ ਵੈਸ਼ ਵੈਸ਼ ਵੈਸ਼ਨਲ ਧਰਮ ਨਹੀਂ ਚੱਲਦਾ ਕਥਾ ਹੀ ਨਹੀਂ ਚੱਲਦਾ ਜਿਸ ਗੱਲ ਦੇਤੇ ਉਹ ਨਾਮ ਵਰ ਚੋਟੀ ਦੇ ਜਥੇ ਔਖੇ ਹੋਏ ਉਹ ਇਸ ਤੇ ویش वैش شبد ویشیا دے بڑے نکٹ وتی ہے ویشیا ویشیا جو بازار بیٹھ کے اپنی عصمت بیچتی ہے عزت بیچتی ہے اپنا تن بیچتی ہے ویشیا ویش جو سب کچھ بیچتا دے کی عزت کی اڑکھ کی قوم کی دھرم کی ایمان سب کچھ بیچنا ہے مل ملنا چاہیے ਕੀਮਤ ਮਿਲਣੀ ਚਾਹੀਦੀ ਕੌਮ ਕੀ ਆਉਂਦੀ ਹੈ ਕੀਮਤ ਮਿਲਣੀ ਚਾਹੀਦੀ ਇਹਨਾ 20 ਸਾਲਿਆਂ ਚ ਪਤਨੇ ਕਿਤਨੇ ਆਕੇ ਤਨੇ ਨੇ ਕੌਮ ਨੂੰ ਵੇਚੇ ਕਿਤਨੇ ਆਨੇ ਈਮਾਨ ਵੇਚੇ ਕਿਤਨੇ ਆਨੇ ਧਰਮ ਵੇਚੇ ਕਿਤਨੇ ਆਨੇ ਅਣਖ ਬੇਚੀਏ ਕਿਤਨੇ ਆਨੇ ਅਸਮਤ ਬੇਚੀਏ ਦੌਰ ਕਿਉਂ ਹੋ ਜਾ ਵੈਸ਼ਨਲ ਧਰਮ ਨਹੀਂ ਚੱਲਦਾ ਗੁਰੂ ਨਾਨਕ ਕਹਿ ਰਹੇ ਨੇ ਹਾਂ ਪੰਗਤੀ ਨਾ ਹੁੰਦੀ ਫਿਰ ਮੇਰੇ ਕੋਲ ਜ਼ਰੂਰਤ ਨਹੀਂ ਸੀ ਇਹ ਪੰਗਤੀ ਮੈਨੂੰ ਬਚੰਦੀ ਹੈ ਧੰਨ ਗੁਰੂ ਨਾਨਕ ਦੇਵ ਜੀ ਦੇ ਬੋਲ ਸੇਸ਼ਟ ਸਭ ਇੱਕ ਵਰਨ ਹੋਈ ਸਾਰੀ ਸ੍ਰਿਸ਼ਟੀ ਇੱਕੋ ਵਰਨ ਹੋ ਗਈ ਬਾਬਾ ਜੀ ਸਾਰੇ ਬ੍ਰਾਹਮਣ ਹੋ ਗਏ ਕਤਈ ਨਹੀਂ ਬ੍ਰਾਹਮਣ ਨਾਲ ਤੇ ਧਰਮ ਚੱਲਦਾ ਬ੍ਰह्मਚੰਨਨ ਕਰਦਾ ਸਿਰਦੀ ਵਰਤੋਂ ਕਰਦਾ ਸ਼ੂਦਰ ਨਾਲ ਧਰਮ ਚੱਲਦਾ ਹੈ ਸੇਵਾ ਕਰਦਾ ਹੈ ਛਤਰੀ ਨਾਲ ਧਰਮ ਚੱਲਦਾ ਹੈ ਸੂਰਬੀਰ ਤੇ ਦੇਸ਼ ਕੌਮ ਮਜ਼ਲੂਮ ਦੀ ਰੱਖਿਆ ਕਰਦਾ ਹੈ ਤਾਕਤ ਵਰ ਚਾਹੀਦੀ ਹੈ ਹੱਥ ਤਾਕਤ ਚਾਹੀਦੀ ਹੈ ਵੈਸ਼ ਨਾਲ ਨਹੀਂ ਚੱਲਦਾ ਬਸ ਸਿਰੋ ਪੇਟ ਹੀ ਭਰਨਾ ਕਿਜੂਰੀ ਭਰਨੀ ਘਰ ਭਰਨਾ ਈਮਾਨ ਬਿਕਦਾਏ ਤੇ ਵੇਚੋ ਕੀਮਤ ਮਿਲਣੀ ਚਾਹੀਦੀ ਧਰਮ ਬਿਕਦਾਏ ਤੇ ਵੇਚੋ ਵਿਦੇਸ਼ ਆਣ ਤੋਂ ਪਹਿਲੇ ਹੀ ਪੰਜਾਬ ਦੇ ਨੌਜਵਾਨ ਕੇਸ 에য়ারਪੋਰਟ ਤੋਂ ਪਹਿਲੇ ਹੀ ਘਟਾਕੇ ਆਉਂਦੇ। ਵੇਚ ਕੇ ਆਂਦੇ ਨੇ ਅਜੇ ਮੁੱਲ ਵੀ ਨਹੀਂ ਮਿਲਿਆ ਵੇਚਣਾ ਪਹਿਲੇ ਸ਼ੁਰੂ ਕਰ ਦਿੱਤਾ। ਕਿ ਕਮ ਸਿਕ ਮੁੱਲ ਤੇ ਮਿਲ ਜਾਏ ਤਾਂ ਵੇਚੋ। ਅਜੇ ਮੁੱਲ ਵੀ ਨਹੀਂ ਮਿਲਿਆ ਸਿੱਖੀ ਵੇਚ ਦਿੱਤੀ। ਰੇਤ ਬੈਤ ਵੇਚ ਦਿੱਤੀ। ਕਲਗੇ ਦਰਦਾ ਦਿੱਤਾ ਹੋਇਆ ਰੂਪ ਵੇਚ ਦਿੱਤਾ। ਕੋਈ ਅਣਖ ਵੇਚਦਾ ਹੈ ਕੋਈ ਅਸਮਤ ਵੇਚਦਾ ਹੈ ਵੈਸ਼ ਜੋ ਸਭ ਕੁਝ ਵੇਚਦਾ ਹੈ ਵੈਸ਼ੀਆ ਜੋ ਸਿਰਫ ਇੱਜ਼ਤ ਵੇਚਦੀ ਹੈ ਅਸਮਤ ਵੇਚਦੀ ਹੈ ਆਪਣਾ ਇਹਨੂੰ ਤਾਂ ਮੈਂ ਕਹੀ ਦਿੱਤੀ ਬੜਾ ਰੋਲਾ ਪਾਇਆ ਸਾਨੂੰ ਵੈਸ਼ੀਆ ਕਿਹਾ ਮੈਂ ਕਿਹਾ ਨਹੀਂ ਵੈਸ਼ੀਆ ਨਾਲੋਂ ਵੈਸ਼ ਬਹੁਤ ਪਹਿੜਾ ਹੈ ਬਹੁਤ ਬਹਿੜਾ ਹੈ ਵੈਸ਼ੀਆ ਸਿਰਫ ਇੱਜ਼ਤ ਵੇਚਦੀ ਹੈ ਵੈਸ਼ ਸਭ ਕੁਝ ਵੇਚਦਾ ਹੈ ਈਮਾਨੇ ਵੇਚਦਾ ਹੈ ਧਰਮ ਵੇਚਦਾ ਹੈ ਇੱਜ਼ਤ ਵੇਚਦਾ ਹੈ ਹਣਕ ਵੇਚਦਾ ਹੈ ਦੇਸ਼ ਵੇਚਦਾ ਹੈ ਕੌਮ ਵੇਚਦਾ ਹੈ ਸਿਰਫ ਕੀਮਤ ਮਿਲਣੀ ਚਾਹੀਦੀ ਹੈ ਔਰ ਵੇਚਣ ਦੀ ਸਮਰੱਥਾ ਕੋਲ ਹੋਵੇ ਕੀਮਤ ਮਿਲਣੀ ਚਾਹੀਦੀ ਸਭ ਕੁਝ ਵੇਚਣ ਨੂੰ ਤਿਆਰ ਹੈ ਵੈਸ਼ ਧਰਮ ਕੇ ਗਤਰਈ ਵੈਸ਼ ਦੇ ਨਾਲ ਧਰਮ ਨਹੀਂ ਚੱਲਦਾ ਮਹਾਰਾਜ ਕੰਨ ਅਨਸਾਰ ਹੀ ਵੈਸ਼ ਹੋ ਗਏ ਉਹ ਸਤਗੁਰੂ ਤੇ ਸਾਰਿਆਂ ਨੂੰ ਸ੍ਰਿਸ਼ਟ ਸਭ ਇੱਕ ਵਰਨ ਹੋਈ ਔਖੇ ਨਾ ਹੋਣਾ ਇਸੇ ਮੈਂ ਵੀ ਸ਼ਾਮਲ ਮੈਂ ਕੋਈ ਅਲੱਗ ਨਹੀਂ ਸਭ ਵੈਸ਼ ਹੋ ਗਏ ਵੇਚਣੀ ਹੈ ਕਥਾ ਨਹੀਂ ਮੁੱਲ ਮਿਲਦਾ ਤਾਂ ਫਿਰ ਨਹੀਂ ਵੇਚਣੇ ਵੇਚਣਾ ਹੈ ਕੀਰਤਨ ਪੂਰੀ ਕੀਮਤ ਮਿਲਦੀ ਹੈ ਤੇ ਵੇਚਣਾ ਨਹੀਂ ਤੇ ਨਹੀਂ ਵੇਚਣਾ ਵੇਚਣਾ ਹੈ ਪਾਠ ਕਰ ਰਹੇ ਹਾਂ ਗੁਰਦੁਆਰੇ ਦੀ ਸੇਵਾ ਵੇਚਣੀ ਹੈ ਵੇਚਣੀ ਮੁੱਲ ਚਾਹੀਦਾ ਕੀ ਮਤਛਾਈ ਤੇ ਕੋਈ ਸੇਵਾ ਵੇਚਦਾ ਹੈ ਕੋਈ ਪਾਠ ਵੇਚਦਾ ਹੈ ਕੋਈ ਕੀਰਤਨ ਵੇਚਦਾ ਹੈ ਕੋਈ ਕਥਾ ਵੇਚਦਾ ਹੈ ਕੋਈ ਗਿਆਨ ਵੇਚਦਾ ਹੈ ਕੋਈ ਕਲਾ ਵੇਚਦਾ ਹੈ ਕੋਈ ਈਮਾਨ ਵੇਚਦਾ ਹੈ ਕੋਈ ਅਣਖ ਵੇਚਦਾ ਹੈ ਕੋਈ ਕੌਮ ਵੇਚਦਾ ਹੈ ਕੋਈ ਦੇਸ਼ ਵੇਚਦਾ ਹੈ ਕੋਈ ਇੱਜ਼ਤ ਵੇਚਦਾ ਹੈ ਕੋਈ ਅਸਮਤ ਵੇਚਦਾ ਬਿਕਾ ਵੇਸ਼ ਸ੍ਰੇਸ਼ਟ ਸਭ ਇਕ ਵਰਨ ਹੋਈ ਧਰਮ ਕੀ ਗਤਰੀ महाराज दुख ਨਾਲ ਕਹਿ ਰਹੇ ਨੇ ਧਰਮ ਮਨ ਨਾਲ ਨਹੀਂ ਚੱਲ ਰਿਹਾ। ਬਾਕੀ ਸਭ ਕੁਝ ਚੱਲ ਰਿਹਾ ਹੈ। ਧਰਮ ਨਹੀਂ ਚੱਲ ਰਿਹਾ। ਵੈਸ਼ ਇੱਕ ਸੁਭਾਅ ਹੈ। ਇਸ ਸੁਭਾਅ ਦੇ ਨਾਲ ਧਰਮ ਨਹੀਂ ਚੱਲਦਾ। ਅਗਰ ਧਰਮ ਉਸ ਕੋਲ ਹੋਵੇ ਔਰ ਕਿਦਰੇ ਸਹੀ ਉਸਨੂੰ ਮਿਲ ਬਿਲ ਜਾਏ ਉਹਨੇ ਧਰਮ ਵੀ ਵੇਚ ਦੇਣਾ। ਧਰਮ ਕੀ ਹੋਣਾ ਵੇਚਣਾ। ਧਨ ਚਾਹੀਦਾ ਧਰਮ ਨੂੰ ਕੀ ਕਰਨਾ ਹੈ। ਧਨ ਚਾਹੀਦਾ ਇੱਜ਼ਤ ਨੂੰ ਕੀ ਕਰਨਾ ਹੈ। ਧਨ ਚਾਹੀਦਾ ਰਾਇਤ ਵੈਤ ਨੂੰ ਕੀ ਕਰਨਾ ਹੈ ਧਨ ਚਾਹੀਦਾ ਸਿੱਖੀ ਨੂੰ ਕੀ ਕਰਨਾ ਹੈ ਗੁਰੂ ਨੂੰ ਕੀ ਕਰਨਾ ਧਨ ਚਾਹੀਦਾ ਮੁਲਕ ਨੂੰ ਕੀ ਕਰਨਾ ਹੈ ਕੌਮ ਨੂੰ ਕੀ ਕਰਨਾ ਧਨ ਚਾਹੀਦਾ ਸ੍ਰੇਸ਼ਟ ਸਭ ਇੱਕ ਵਰਨ ਹੋਈ ਇਹ ਨਹੀਂ ਕਿ ਇੱਕ ਮੁਲਕ ਵੈਸ਼ ਹੈ ਇਸ ਸਕਰ ਚ ਨਾ ਪਹਿਣਾ ਮਹਾਰਾਜ ਕੰਦ ਸਭ ਵੈਸ਼ ਸਭ ਵੈਸ਼ ਅਮਰੀਕਾ ਸਭ ਤੋਂ ਵੱਡਾ ਵੈਸ਼ ਧਰਮ ਤੇਰੇ ਆਈ ਨੇ ਤਨਦਾਨ ਹੈ ਵੈਸ਼ ਦੀ ਨਿਗਾਹ ਚ ਉਹਦਾ ਭਗਵਾਨ ਧਨ ਹੈ ਵੈਸ਼ ਦੀ ਦ੍ਰਿਸ਼ਟੀ ਚ ਉਹਦਾ ਈਸ਼ਵਰ ਕੇਵਲ ਧਨ ਹੈ ਪੈਸਾ ਹੈ ਏਦੀ ਖਾਤਰ ਇੱਜ਼ਤ ਵੇਚਣੀ ਹੈ ਅਸਮਤ ਵੇਚਣੀ ਹੈ ਧਰਮ ਵੇਚਣਾ ਹੈ ਈਮਾਨ ਵੇਚਣਾ ਹੈ ਸਿੱਖੀ ਵੇਚਣੀ ਹੈ ਅਣਖ ਵੇਚਣੀ ਹੈ ਦਿੱਤੀਆਂ ਹੋਣ ਗਿਆ ਕਲਗੀਧਰ ਪਾਤਸ਼ਾਹ ਤੂੰ ਸੈਂਕੜੇ ਕੁਰਬਾਨੀਆਂ ਕਰਕੇ ਸਾਨੂੰ ਰੈਤ ਬੈਥ ਅਸੀਂ ਵੇਚ ਦਿਆ ਵੇਚ ਦਿੱਤੀਆਂ ਨੂੰ ਬਥੇਰੇ ਹਨ ਹੈਰਾਨ ਹੁੰਦੇ ਹੋਣਗੇ ਇਹਨਾਂ ਦੀ ਖਾਤਰ ਮੈਂ ਆਪਣੇ ਚਾਰ ਲਾਲ ਕੋਹਾਏ ਸਨ ਪਿਤਾ ਨੂੰ ਸ਼ਹੀਦ ਕਰਾਇਆ ਸੀ ਦਰਦਦਰ ਦੀਆਂ ਠੋਕਰਾਂ ਖਾਧੀਆਂ ਸੀ ਵਕਤ ਦੀ ਹਕੂਮਤ ਨਾਲ ਟਕਰਾਉ ਇਹਨਾਂ ਨੇ ਤੇ ਸਿੱਖੀ ਨੂੰ ਵੇਚ ਦਿੱਤਾ ਅਣਖ ਨੂੰ ਵੇਚ ਦਿੱਤਾ ਕੌਮ ਨੂੰ ਵੇਚ ਦਿੱਤਾ ਈਮਾਨ ਨੂੰ ਵੇਚ ਦਿੱਤਾ ਸਤਸੰਗ ਵੇਚ ਦਿੱਤਾ ਅੰਮ੍ਰਿਤ ਵੇਲਾ ਵੇਚ ਦਿੱਤਾ ਹੈ ਰਿਹਾ ਹੀ ਨਹੀਂ ਹਕੀਕਤ ਹੈ ਮੈਂ ਫਿਰ ਅਰਜ਼ ਕਰਾਂ ਕਿ ਦਰੇ ਪੰਕਤੀਆਂ ਨਾ ਹੁੰਦੀਆਂ ਮੈਂ ਇਤਨੀ ਗੱਲ ਕਰ ਨਹੀਂ ਸਕਦਾ ਕਹਿਣ ਦੀ ਜੁਰਤ ਦਿੱਤੀ ਹੈ ਧੰਨ ਗੁਰੂ ਨਾਨਕ ਦੇਵ ਜੀ ਸ੍ਰਿਸ਼ਟ ਸਭ ਇੱਕ ਵਰਨ ਹੋਈ ਧਰਮ ਕੀ ਗਤ ਰਹੀ ਕਿ ਕਰਮ ਇਸ ਢੰਗ ਦਾ ਚੱਲਦਾ ਰਿਹਾ ਵੈਸ਼ ਕਰਮ ਸੁਭਾਵ ਬਣ ਗਿਆ ਧਨ ਦੀ ਖਾਤਰ ਧਰਮ ਵੇਚਣਾ ਸੁਭਾਅ ਬਣ ਗਿਆ ਧਨ ਦੀ ਖਾਤਰ ਅੰਮ੍ਰਿਤ ਵੇਲਾ ਸਤਸੰਗ ਵੇਚਣਾ ਨਹੀਂ ਸਤਸੰਗ ਤੇ ਨਾ ਸਹੀ ਧਨ ਤੇ ਹੈ ਨਹੀਂ ਪਾਠ ਪੂਜਾ ਤੇ ਨਾ ਸਹੀ ਧਨ ਤੇ ਹੈ ਨਹੀਂ ਹੈ ਗੁਰੂ ਦੀ ਰਹਿਤ ਬੈਤ ਤੇ ਨਾ ਸਹੀ ਧਨ ਤੇ ਹੈ ਨਹੀਂ ਹੈ ਗੁਰੂ ਦੀ ਸੰਗਤ ਤੇ ਨਾ ਸਹੀ ਕੀ ਕਰਨਾ ਹੈ ਧਨ ਤੇ ਵੇਚਣਾ ਹੈ ਪਾਠ ਵੇਚਣੀ ਹੈ ਪੂਜਾ ਵੇਚਣਾ ਹੈ ਕੀਰਤਨ ਵੇਚਣੀ ਹੈ ਕਥਾ ਦਨੇ ਦਨ ਜੈਪੁਰ ਦਾ ਇਹ ਸੰਘਰਸ਼ ਰਿਹਾ ਪਰ ਸਾਰੀ ਦੀ ਸਾਰੀ ਸੰਗਤ ਦਾਸ ਦੇ ਨਾਲ ਹੋ ਗਈ ਤੇ ਖੇਡ ਬਣ ਗਈ ਇਹ ਜੈਪੁਰ ਦਾ ਹਾਦਸਾ 2 ਸਾਲ ਪਹਿਲੇ ਦਾ ਮੈਂ ਤੁਹਾਨੂੰ ਸੁਣਾ ਰਿਹਾ ਸਾਰੀ ਸੰਗਤ ਨਾਲ ਲੋਗੇ ਮੇਰਾ ਹੌਸਲਾ ਬਣ ਗਿਆ ਮੈਂ ਕਿਹਾ ਮੈਂ ਹੁਣ ਹਰ ਜਗ੍ਹਾ ਕਵਾਂਗਾ ਇੱਥੇ ਮੈਂ ਤਜਰਬਾ ਕੀਤਾ ਸੀ ਜੈਪੁਰ ਵਿੱਚ ਇੱਥੇ ਮੈਂ ਤਜਰਬੇ ਦੇ ਤੌਰ ਤੇ ਬੋਲਿਆ ਪਰ ਜਵੇਂ ਮੁਖਾਲਫਤ ਹੋਈ ਤੇ ਸ਼ੋਰ ਮਚਾਇਆ ਸਟੇਜ ਤੇ ਨਹੀਂ ਉਥੇ ਭਾਰਤ ਦੇ ਸਟੇਜ ਤੇ ਇਹ ਗੱਲ ਨਹੀਂ ਹੁੰਦੀ ਆਲੇ ਦੁਆਲੇ ਬਹੁਤ ਚੀਖ ਪੁਕਾਰ ਆਲੇ ਦੁਆਲੇ ਇਕੱਠ ਕਰਕੇ ਮੀਟਗਾਹਾਂ ਕਰਕੇ ਬੜਾ ਸ਼ੋਰ ਸ਼ਰਾਬ ਇਹਨੇ ਬੇਇੱਜ਼ਤੀ ਕੀਤੀ ਇਹ ਕਲਾਕਾਰਾਂ ਦੀ ਗਾਇਨੀਆਂ ਦੀ ਪਾਠੀਆਂ ਦੀ ਸੇਵਾਦਾਰਾਂ ਦੀ ਕਥਾਵਾਚਕਾਂ ਦੀ ਗ੍ਰੰਥੀਆਂ ਦੀ ਇਹਨੇ ਸੰਗੀਤਕਾਰਾਂ ਦੀ ਕਵੀਆਂ ਦੀ ਬੇਸ਼ਤੀ ਕੀਤੀ ਹੈ ਮੈਂ ਕਹ ਨਹੀਂ ਮੈਂ ਸਿਰਫ ਬੇਸ਼ ਦੀ ਤਸਵੀਰ ਰੱਖੀ ਹੈ ਨਾ ਕਿਸੇ ਕਵੀ ਦੀ ਬੇਸ਼ਤੀ ਕੀਤੀ ਹੈ ਨਾ ਕਿਸੇ ਕਥਾ ਵਾਚਕ ਦੀ ਨਾ ਕਿਸੇ ਕੀਰਤਨ ਦੀ ਨਾ ਕਿਸੇ ਪਾਠੀ ਦੀ ਵੈਸ਼ ਨੇ ਸਾਰੇ ਕੋਈ ਕਪੜਾ ਪਿਆ ਵੇਚਦਾ ਹੈ ਕਿਰਤ ਹੈ ਵੇਸ਼ ਨਹੀਂ ਹੈ ਕੋਈ ਸੋਨਾ ਚਾਂਦੀ ਪਿਆ ਵੇਚਦਾ ਹੈ ਬਾਜ਼ਾਰ ਵਿੱਚ ਕਿਰਤ ਹੈ ਇਹ ਵੈਸ਼ ਨਹੀਂ ਹੈ ਵੈਸ਼ਪਣਾ ਉਦੋਂ ਸ਼ੁਰੂ ਹੁੰਦਾ ਹੈ ਵੇਚਣੀ ਹੈ ਸੇਵਾ ਕੀ ਹੁੰਦੀ ਹੈ ਸੇਵਾ ਕੀਮਤ ਮਿਲਣੀ ਚਾਹੀਦੀ ਹੈ ਵੇਚਣੇ ਵੇਚਣਾ ਹੈ ਕੀਰਤਨ ਵੇਚਣਾ ਹੈ ਗਿਆਨ ਵੇਚਣੀ ਹੈ ਕਲਾ ਵੇਚਣੀ ਹੈ ਇੱਜ਼ਤ ਵੇਚਣਾ ਹੈ ਕੌਮ ਨੂੰ ਵੇਚਣਾ ਹੈ ਪਰਿਵਾਰ ਨੂੰ ਵੇਚਣਾ ਹੈ ਅਸਮਤ ਨੂੰ ਵੇਚਣਾ ਹੈ ਦੇਸ਼ ਨੂੰ ਸਭ ਕੁਝ ਵੇਚਣਾ ਹੈ ਕੀਮਤ ਮਿਲਣੀ ਚਾਹੀਦੀ ਹੈ ਵੈਸ਼ ਮਹਾਰਾਜ ਕਹਿੰਦੇ ਨੇ ਵੈਸ਼ ਦੇ ਨਾਲ ਧਰਮ ਨਹੀਂ ਚੱਲਦਾ ਨਹੀਂ ਚੱਲਦਾ। ਔਰ ਸਤਿਗੁਰ ਕਹਿ ਰਹੇ ਆਂ ਅੱਜਕੱਲ੍ਹ ਧਰਮ ਨਹੀਂ ਚੱਲ ਰਿਹਾ। ਗੁਰੂ ਨਾਮ ਨਹੀਂ ਚੱਲਦਾ। ਇਹ ਹੁਣ ਤੁਸੀਂ ਫੈਸਲਾ ਕਰ ਲੈਣਾ ਧਰਮ ਤੁਹਾਡੇ ਨਾਲ ਚੱਲ ਰਿਹਾ ਤਾਂ ਫਿਰ ਮੈਂ ਤੁਹਾਨੂੰ ਆਖਿਆ ਵੀ ਨਹੀਂ ਹੈ ਸੁਣਾਇਆ ਗੁਰੂ ਦੇ ਬੋਲ ਸੁਣਾਇਆ। ਤੇ ਜੇ ਨਹੀਂ ਚੱਲ ਰਿਹਾ ਤਾਂ ਨਾ ਤੁਸੀਂ ਬ੍ਰਾਹਮਣ ਨਾ ਤੁਸੀਂ क्षत्रिय ਨਾ ਤੁਸੀਂ ਸ਼ੋਦਰ ਸਭ ਵੈਸ਼। ਵੈਸ਼। ਸਿਸ਼ਟ ਸਭ ਇੱਕ ਵਰਨ ਹੋਈ ਧਰਮ ਕਈ ਗਤ ਰਹੀ ਧਰਮ ਦੀ ਗਤੀ ਰਹਿ ਗਈ ਗਤੀ ਚੱਲਣ ਨੂੰ ਕਹਿੰਦੇ ਨੇ ਇਹ ਤੇਜ਼ ਗਤੀ ਨਾਲ ਚੱਲ ਰਿਹਾ ਇਹ ਮੱਧਮ ਗਤੀ ਨਾਲ ਚੱਲ ਰਿਹਾ ਗਤੀ ਚੱਲਣ ਨੂੰ ਕਹਿੰਦੇ ਨੇ ਇਹ ਤੀਬਰ ਗਤੀ ਨਾਲ ਚੱਲ ਰਿਹਾ ਬੜਾ ਤੇਜ਼ ਚੱਲ ਰਿਹਾ ਗਤੀ ਚੱਲਣ ਨੂੰ ਕਹਿੰਦੇ ਨੇ ਮਾਰਕੰਦ ਧਰਮ ਦੀ ਤੇ ਗਤੀ ਰਹੀ ਨਹੀਂ ਧਰਮ ਤੇ ਰੁਕ ਗਿਆ ਨਹੀਂ ਚੱਲਦਾ मनोख नाल परिवार चल ਰਿਹਾ ਹੈ ਸਮਾਜ ਚੱਲ ਰਿਹਾ ਹੈ ਰਾਜਨੀਤੀ ਚੱਲ ਰਹੀ ਹੈ ਕਾਰੋਬਾਰ ਚੱਲ ਰਿਹਾ ਹੈ ਸਭ ਕੁਝ ਚੱਲ ਰਿਹਾ ਹੈ ਧਰਮ ਨਹੀਂ ਚੱਲ ਰਿਹਾ ਕਿਉਂ ਬੇਚ ਦਿੱਤਾ ਹੈ ਬੰਦੇ ਕਿਉਂ ਵੇਚੇ ਵੈਸ਼ ਵੈਸ਼ ਦਾ ਕੰਮ ਹੈ ਬੇਚਣਾ ਕੀਮਤ ਮਿਲ ਨਹੀਂ ਚੀ ਦੇਸ਼ ਕੀ ਆਉਂਦਾ ਹੈ ਇਮਾਨਤ ਕੀ ਆਉਂਦਾ ਹੈ ਧਰਮ ਕੀ ਆਉਂਦਾ ਹੈ ਰਹਿਤ ਵਹਿਦ ਕੀ ਹੁੰਦੀ ਹੈ ਸਿੱਖੀ ਕੀ ਆਉਂਦੀ ਹੈ ਵੇਚਣੀ ਹੈ ਕੀਮਤ ਮਿਲਣੀ ਚਾਹੀਦੀ ਮੁੱਲ ਮਿਲਣਾ ਚਾਹੀਦਾ ਪਿਛਲੇ ਦਿਨ ਜਦ ਮੈਨੂੰ ਕਿਸੇ ਨੇ ਕਿਹਾ ਪੰਜਾਬੀ ਯੂਨੀਵਰਸਿਟੀ ਅੱਧੇ ਤੋਂ ਜ਼ਿਆਦਾ ਬੱਚੇ ਗੁਰਸਿੱਖਾਂ ਦੇ ਪਤਾ ਤਾਂ ਹੋ ਗਏ ਨੇ ਮੈਂ ਕਿਹਾ ਗੁਰਸਿੱਖਾਂ ਦੇ ਨਾਲ ਆਖੋ ਵੈਸ਼ਾਂ ਦੇ ਆਖੋ ਵੈਸ਼ ਪਤਾ ਤਾਂ ਹੋ ਗਿਆ ਵੈਸ਼ਾਂ ਦਾ ਬੱਚਾ ਹੋਵੇਗਾ ਪਤਾ ਤਾਂ ਹੋ ਗਿਆ ਵੈਸ਼ ਹੋਵੇਗਾ ਸਿੱਖ ਕਹਿਣ ਦੇ ਕੀ ਲੋੜ ਹੈ ਉਹਨੂੰ ਗੁਰਮੁਖ ਕਹਿਣ ਦੇ ਕੀ ਲੋੜ ਹੈ ਵੈਸ਼ ਜੈਪੁਰ ਵਿੱਚ ਇੱਕ ਸੱਜਣ ਨੇ ਮੈਨੂੰ ਕਹਿ ਵੀ ਦਿੱਤਾ ਗੈਣੀ ਜੀ ਗੱਲ ਤੇ 16% ਦੀ 100% ਸਹੀ ਹੈ ਪਰ ਕਠੋਰ ਹੈ ਜੀ ਦਿਲ ਤੋੜਦੇ ਹੀ ਮੈਂ ਕਿਹਾ ਈਸ਼ਵਰ ਵੈਸੇ ਦਾ ਦਿਲ ਤੋੜ ਹੀ ਦੇ ਚੰਗੇ ਟੁੱਟਣਾ ਹੀ ਚਾਹੀਦਾ ਹੈ ਤਾਂ ਕਿ ਈਮਾਨ ਵੇਚਣ ਦੀ ਸਿੱਖੀ ਵੇਚਣ ਦੀ ਦੇਸ਼ ਤੇ ਕੌਮ ਵੇਚਣ ਦੀ ਇਹਦੇ ਕੋਲ ਤਾਕਤ ਨਹੀਂ ਹੋਵੇ ਇਹਦੇ ਕੋਲ ਸ